ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤੋਕੜ ਗੱਭਣਾ ਬਈ, ਇੱਕ ਸੂਈ ਵੀ ਆ, ਇੱਕ ਗੱਭਣਾ ਬਈ। ਆਓ ਪੁੱਛ ਲੈਣੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਗੁਰਲਾਲ ਸਿੰਘ ਜੀ, ਪਿੰਡ ਭੱਠਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ ਜੀ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਧਨੌਲਾ ਮੰਡੀ ਰਹਿ ਜਾਂਦੀ ਹੈ ਜੀ 5 ਕਿਲੋਮੀਟਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
798 08643।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਾ ਸੂਆ ਸੂਈ ਹੋਈ ਹੈ ਜੀ।
ਠੀਕ ਆ।
ਤੇ ਇਹ 5 ਮਹੀਨਿਆਂ ਦੀ ਗੱਭਣ ਆ ਜੀ, ਉੱਪਰ ਆ 5 ਦਿਨ 5 ਮਹੀਨਿਆਂ ਤੋਂ।
ਪੰਜ। ਠੀਕ ਆ ਬਾਈ।
ਤੇ 5 ਕਿਲੋ ਦੁੱਧ ਆ ਜੀ ਇਸ ਵੇਲੇ।
ਚੈੱਕ ਕਰਵਾਈ ਵੀ ਬਾਈ?
ਹਾਂਜੀ ਹਾਂ, ਚੈੱਕ ਪਾਸ।
ਅਗਲਾ ਉਹਦੀ ਕਰਾ ਲਈ ਹਨਾ?
ਤੋਰ ਦੀ ਮੜੀ।
ਹਾਂ ਤੋਰ ਦੋ ਬਾਈ। ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਬਹੁਤ ਚੰਗਾ, ਚਮਕ ਚਮਕ ਬਹੁਤ ਆ ਬਾਈ, ਜਾਤ ਬਰੀਡ ਫੁੱਲ ਆ, ਤੋਰਾ ਧਾਰਾ ਚੰਗਾ ਗਾ। ਦੁੱਧ ਬਾਈ 5 ਲੀਟਰ ਦਾ ਆਖਦਾ, ਥਣ ਚੰਗਾ ਲੱਗਿਆ।
ਦੁੱਧ ਤਾਂ ਵੱਧ ਜੂ ਜੀ, ਪਹਿਲਾਂ ਸਾਂਭ ਚੋਂ ਨਹੀਂ ਆਈ।
ਚਵਾਈ ਕਿਵੇਂ ਆ ਬਾਈ?
ਚਵਾਈ ਪੂਰੀ ਵਧੀਆ ਜੀ।
ਠੀਕ ਆ, ਠੰਡੀ ਸੀਲ ਆ ਪੂਰੀ?
ਹਾਂ ਹਾਂ ਜੀ, ਚਾਹੇ ਊਈਂ ਧਾਣਾ ਮਾਰੀ ਚੱਲੋ ਬਿਨਾਂ ਨਿਆਣੇ ਤੋਂ।
ਠੀਕ ਆ ਬਾਈ, ਠੰਡੀ ਸੀਲ ਆ, ਚਵਾਈ ਚੂਈ ਓਕੇ ਆ ਬਾਈ ਕਹਿੰਦਾ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਂਦੇ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਠੰਡੀ ਠੁੰਡੀ ਫੁੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਲੈਣ ਦੇਣੀ ਹੈ ਜੀ 37,000 ਰੁਪਇਆ।
36,000 ਰੁਪਇਆ।
ਹਾਂਜੀ ਹਾਂ ਹਾਂ, ਮਾਨਤਾਨ ਹੋ ਜੀ।
ਮਾਨਤਾਨ ਹੋ ਜੂ ਬਾਈ?
ਉਹ ਪੂਰੀ ਠੰਡੀ ਸੀਲ ਆ ਲਓ, ਚਾਹੇ ਐਂ ਧਾਰਾ ਮਾਰੀ।
36,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਠੰਡੀ ਸੀਲ ਬਾਈ ਪੂਰੀ ਆ। ਮੈਂ ਕਹਿੰਦਾ ਕਿਆ ਬਾਤ ਆ।
ਹਾਂਜੀ,
ਅੱਗੇ ਵੀਰੇ 2 ਨੰਬਰ।
ਇਹ ਸੂਈ ਹੋਈ ਹੈ ਜੀ, ਇਹਨੂੰ ਹੋ ਗਏ ਸੂਈ ਨੂੰ 9 ਦਿਨ ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਵੀ ਭਲੂਣੀ ਸੂਈ ਹੈ ਜੀ, ਪਹਿਲਾ ਸੂਆ।
ਭਲੂਣ ਸੂਈ ਆ। ਠੀਕ ਆ, ਬੱਚਾ ਬਾਈ ਇਹਦਾ?
ਇਹਦਾ ਬੱਚਾ ਉਹ ਖੜਾ ਬੱਸਾ ਜੀ।
ਠੀਕ ਆ, ਉਹ ਬੱਚਾ ਬਾਈ ਉਹ ਖੜਾ।
ਹਾਂਜੀ,
ਠੀਕ ਆ, ਕਿੰਨੇ ਕੁ ਦੁੱਧ ਤੇ ਆ ਹੁਣ?
ਹੁਣ 20 ਕਿਲੋ ਰੈਡੀ ਹੈ ਜੀ, ਆਪਾਂ 19 ਮੰਨ ਕੇ ਜਿਹੜਾ ਮਰਜ਼ੀ ਚੋਲੇ।
20 ਲੀਟਰ ਬਾਈ ਕਹਿੰਦਾ ਦੁੱਧ ਰੈਡੀ ਆ, 19 ਲੀਟਰ ਮੰਨ ਕੇ ਸੌਦਾ ਕਰ ਲਿਓ। ਅਡਰ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਬੱਚਾ, ਸੂਈ ਸਵਾਈ।
ਦੁੱਧ ਤਾਂ 24 25 ਕਰ ਜੂ ਜੀ, ਬਾਕੀ ਟਾਈਮ ਗਰਮੀ ਦਾ।
ਹਾਂ ਗਰਮੀ ਦਾ ਟਾਈਮ ਆ ਬਾਈ, ਦੁੱਧ ਮਾੜਾ ਮੋਟਾ ਚੱਲ ਗਰਮੀ 'ਚ ਦੁੱਧ ਦੇਣਾ ਹੁਣ ਬਹੁਤ ਔਖਾ ਬਾਈ।
ਆਇਆ
ਦੇਖ ਸਕਦਾ ਅਡਰ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਪੂਰੀ ਇੱਕ ਨੰਬਰ ਆ ਜੀ।
ਇੱਕ ਨੰਬਰ ਆ ਬਾਈ। ਠੀਕ ਆ, ਮੁੱਲ ਕੀ ਆ ਵੀਰੇ ਇਹਦਾ?
ਇਹਦਾ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੋਊਗਾ ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਕਰਾਂਗੇ।
ਹਾਂਜੀ ਹਾਂ, ਜਮਾ ਜਾਇਜ਼। ਉਹ ਠੰਡੀ ਸੀਲ ਆ ਜੀ, ਕੋਈ ਚੱਕਰ ਨਹੀਂ, ਜਮਾ ਚੱਡਾ ਝਾੜਦੀ ਆ ਪੂਰਾ ਲੇਵਾ ਜੀ।
ਕਿਆ ਬਾਤ। ਠੀਕ ਆ, ਬੜਾ ਘੈਂਟ ਲੇਵਾ ਤਿਆਰ ਕਰਿਆ ਹਨਾ।
ਹਾਂ ਜੀ,
ਠੀਕ ਆ ਬਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ, ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲੈ ਜੀ ਅਗਲਾ।
ਠੀਕ ਆ ਬਾਈ, ਕਿੰਨਾ ਟਾਈਮ ਪਿਆ ਹਜੇ ਦਾ?
ਦਿਨ ਲੈ ਜੂ ਜੀ ਇਹ 6-7 ਹਲੇ।
6-7 ਦਿਨ।
ਹਾਂਜੀ
ਫੇਸ ਬੜਾ ਪਿਆਰਾ, ਜਰਸੀ ਆ ਨਾ?
ਹਾਂਜੀ, ਜਰਸੀ ਆ।
ਜਰਸੀ ਆ ਬਾਈ, ਗਰਮੀ ਘੱਟ ਮੰਨ, ਸਹੀ ਗੱਲ ਆ, ਮੀਡੀਅਮ ਕਰਦਾ।
ਬਾਕੀ ਐ ਨਹੀਂ ਕੋਈ ਬਾਹਲਾ ਛੋਟਾ ਕੱਦ ਨਹੀਂ ਹੈਗਾ ਜੀ। ਆ
ਮੀਡੀਅਮ ਕੱਦ ਦਾ, ਤੋਰਾ ਚੰਗਾ, ਅਡਰ ਕਮਾਲ ਦਾ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਉਹਦੇ ਨਾਲ ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲਓ, ਜਿਵੇਂ ਮਰਜ਼ੀ ਹੱਥ ਲਾਈ ਚੱਲਣਾ।
ਉਹ ਸੀਲ ਸੂਲ ਬਥੇਰੀ ਹੈ ਜੀ, ਜਿਵੇਂ ਮਰਜ਼ੀ ਉਹ ਕਰੀ ਚੱਲੋ ਲੈ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਲੇ,
ਢਿੱਲਾਂ ਦੇਖੋ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾਗਾ। ਢਿੱਲ ਢੁੱਲ ਬਹੁਤ ਪਈ ਆ।
ਬਹੁਤ ਜ਼ਿਆਦਾ ਹੈ ਜੀ। ਬਾਕੀ ਸੀਲ ਸੂਲ ਬਹੁਤ ਆ, ਬਾਕੀ ਥਣ ਸੋਹਣਾ ਜੀ।
ਹੂੰ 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 ਸਹੀ ਗੱਲ ਆ ਬਈ, ਫੇਸ ਵੀ ਚੰਗਾ ਕਰਮਾਂ ਦਾ।
ਆ ਜਾ।
ਮੁੱਲ ਵੀਰੇ ਦਾ?
ਇਹਦਾ ਮੁੱਲ ਲੈਣ ਦੇਣੀ ਹੈ 56,000 ਜੀ,
56,000 ਰੁਪਇਆ, ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ ਜੀ।
56,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਲਾਸਟ 4 ਨੰਬਰ, ਤੋਕੜ ਗੱਬਣ।
ਇਹ ਤੋਕੜ ਗੱਭਣਾ ਜੀ,
ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ, ਤੀਜੇ ਵਾਸਤੇ ਗੱਭਣਾ।
ਕਿੰਨੇ ਟਾਈਮ ਦੀ ਬਾਈ?
ਇਹ 6.5 7 ਮਹੀਨੇ ਦੀ ਗੱਭਣ ਹੈ ਜੀ।
ਦੁੱਧੋਂ ਡਰਾਈ ਹੈਗਾ ਦੁੱਧ?
ਬਸ 3 ਕਿਲੋ ਹੈ ਜੀ, ਇੱਕ ਟਾਈਮ ਚੋਣੇ ਆ, ਡਰਾਈ ਮੰਨੋ।
ਠੀਕ ਹੈ,
ਇੱਕ ਨਾ ਜੀ ਇਹ ਪਿਛਲੇ ਥਾਂ ਤੋਂ ਤਿੱਲ ਆ ਮਗਰਲੇ ਤੋਂ, ਬਹਿਣੀ ਵਾਲੇ ਤੋਂ।
ਠੀਕ ਆ।
ਹਾਂ, ਉਹ ਗਾਂ ਸੀਲ ਬਹੁਤ ਆ ਜੀ, ਬਾਕੀ ਨਾਲੇ ਫਾਰਮ ਵਾਲੀ ਆ ਪੂਰੀ, ਐ ਨਹੀਂ ਹੈਗੀ।
ਇੱਕ ਥਣ ਤੋਂ ਬਈ ਤਿੱਲ ਆ, ਫੁੱਲ ਵੱਡਾ ਢਾਂਚਾ ਬਈ। ਚਵਾਈ ਚੁਈ ਕਿਵੇਂ ਆਊ ਵੈਸੇ?
ਲਓ ਚਬਾਈ ਪੂਰੀ ਉਹ ਆ ਜੀ। ਲਓ ਜਮਾ ਕੁਛ ਨਹੀਂ ਕਹਿੰਦੀ, ਚਾਹੇ ਨਿਆਣਾ ਨਿਆਣੇ ਤੋਂ ਚੋਈ ਚੱਲ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਜਾ, ਕਹਿੰਦੀ ਕੁਛ ਨੀ। ਫੇਸ ਬਿਊਟੀ ਚੰਗੀ ਆ। ਇੱਕ ਥਣ ਤੋਂ ਬਈ ਤਿੱਲ ਬਹਿਣੀ ਵਾਲੇ ਪਾਸੇ ਵਾਲੇ ਜੀ।
ਹਾਂ ਜੀ ਹਾਂ ਬਾਈ, ਕੱਦ ਕੁੱਦ ਦਿਖਾ ਦਿਓ ਜੀ।
ਠੀਕ ਹੈ, ਮਗਰ ਕੱਦ ਫੁੱਲ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਪੱਧਰ ਆ ਬੈੜ ਬਈ, ਫੁੱਲ ਕੱਦ ਕਾਠ ਵਾਲੀ ਆ, ਯਾਦ ਬਰੀਡ ਫੁੱਲ ਚੰਗੀ ਆ। ਤਾਜੀ ਦੇ ਦੁੱਧ ਦਾ ਪਤਾ ਕੁਛ ਬਈ?
ਹੈ ਜੀ,
ਤਾਜੀ ਨੇ ਕਿੰਨਾ ਕੁ ਦਿੱਤਾ ਸੀ ਦੁੱਧ?
ਇਹਨੇ ਦੁੱਧ ਤਾਂ 24 ਲੀਟਰ ਦਿੱਤਾ ਜੀ, ਮੰਨ ਕੇ ਚਲੋ ਆਪਾਂ ਤਾਂ ਤਿੱਲੀ ਲੈ ਕੇ ਆਏ ਆ, ਪਹਿਲਾਂ ਫਾਰਮ ਚੋਂ ਲਿਆਂਦੀ ਹੋਈ ਆ।
ਅੱਛਾ, ਠੀਕ ਆ, ਠੀਕ ਆ,
24 ਲੀਟਰ ਦੁੱਧ ਤਾਂ ਹੁਣ ਵੀ 18-20 ਲੀਟਰ ਤਾਂ ਮੌਜ ਨਾਲ ਚਵਾਊ ਜੀ।
ਠੀਕ ਆ ਵੀਰੇ।
ਹਾਂ ਜੀ,
ਤੇ ਕੀ ਮੁੱਲ ਆ ਬਈ ਇਹਦਾ?
ਇਹਦਾ ਲੈਣ ਦੇਣੀ ਆ ਜੀ 29,000 ਰੁਪਿਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ।
ਜੇ ਤਿੱਲ ਨਾ ਹੁੰਦੀ ਫਿਰ ਤਾਂ 45,000 ਦੀ ਸੀ ਜੀ।
29,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ। ਹਾਂ ਬਾਈ, ਚੰਗੀ ਸੀ ਬੈੜ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਚਾਰ, ਇਹ ਵੀ ਤੋਕੜ ਗੱਭਣ ਆ, ਜਰਸੀ ਤਾਜੀ ਸੂਣ ਵਾਲੀ ਆ, ਆਹ ਸੂਈ ਵੀ ਆ ਬੈੜ, 19 ਲੀਟਰ ਦੁੱਧ ਤੇ ਨੈਟ ਤਿਆਰ ਆ। ਆ ਵੀ ਤੋਕੜ ਗੱਭਣ ਆ ਬਈ, ਫੇਸ ਫੂਸ ਇਹਦਾ ਬਹੁਤ ਚੰਗਾ। ਕਿਸੇ ਵੀਰ ਨੂੰ ਬਈ ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।